ਹਲਕਾ ਅਟਾਰੀ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਰੈਲੀ ਗੁਲਜ਼ਾਰ ਸਿੰਘ ਰਣੀਕੇ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਮੀਦਵਾਰ ਅਨਿਲ ਜੋਸ਼ੀ ਵੱਲੋਂ ਹਲਕਾ ਅਟਾਰੀ ਵਿਖੇ ਕੱਢੀ ਗਈ। ਇਸ ਮੌਕੇ ਦਿਹਾਤੀ ਪ੍ਰਧਾਨ ਰਾਜਵਿੰਦਰ ਰਾਜਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਮਖਵਿੰਦਰ ਸਿੰਘ ਖਾਪਰਖੇੜੀ, ਗੁਰਿੰਦਰ ਸਿੰਘ ਰਣੀਕੇ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਤੇ ਅਕਾਲੀ ਦਲ ਦੇ ਲੀਡਰ ਹਾਜ਼ਰ ਸਨ।
ਆਹ ਪਾਰਟੀ ਤੁਹਾਡੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਇਸ ਪਾਰਟੀ ਦੀ ਅਗਵਾਈ ਪਿਛਲੇ ਕਈ ਦਿਹਾੜਿਆਂ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਰ ਰਹੇ ਸੀ। 103 ਸਾਲ ਪੁਰਾਣੀ ਪਾਰਟੀ ਹੈ, ਉਹਦੇ ਵਿੱਚੋਂ 70 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਕੰਮ ਕੀਤਾ। 70 ਸਾਲ ਇੱਕਦਮ ਨਹੀਂ ਲੀਡਰ ਬਣੇ, ਉਹਨਾਂ ਨੇ ਮਿਹਨਤ ਕੀਤੀ, ਲੋਕਾਂ ਦਾ ਦਿਲ ਜਿੱਤਿਆ, ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ 'ਚ ਗਏ। ਪਿੰਡ ਬਾਦਲ ਦੇ ਸਰਪੰਚ ਸਭ ਤੋਂ ਪਹਿਲੇ ਬਣੇ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣੇ, ਐਮਐਲਏ ਬਣੇ ਤੇ ਉਹਦੇ ਬਾਅਦ ਜਾ ਕੇ ਮੰਤਰੀ ਤੇ ਚੀਫ ਮਿਨਿਸਟਰ ਬਣੇ। ਲੀਡਰ ਇੱਕ ਦਿਨ 'ਚ ਨਹੀਂ ਬਣ ਸਕਦਾ। ਆਪਾਂ ਤਜਰਬਾ ਦੇਖ ਹੀ ਲਿਆ, ਇੱਕ ਦਿਨ ਤੁਸੀਂ ਭਗਵੰਤ ਮਾਨ ਨੂੰ ਬਣਾਤਾ ਲੀਡਰ, ਮੁੱਖ ਮੰਤਰੀ ਬਣਾਤਾ ਤੇ ਦੇਖੋ 5 ਸਾਲ ਖਰਾਬ ਕਰ ਲਏ ਆਪਾਂ।
ਇਲੈਕਸ਼ਨਾਂ ਤੇ 5-5 ਸਾਲ ਬਾਅਦ ਆਈ ਜਾਂਦੀਆਂ ਤੇ ਹਰ 5 ਸਾਲ ਬਾਅਦ ਆਪਾਂ ਵੋਟ ਪਾਈ ਜਾਂਦੇ ਹਾਂ, ਬਟਨ ਦੱਬਦੇ ਹਾਂ। ਬਟਨ ਤੇ 5 ਸਕਿੰਟਾਂ 'ਚ ਦੱਬਿਆ ਜਾਂਦਾ, ਪਰ ਉਮਰ 5 ਸਾਲ ਲੰਘ ਜਾਂਦੀ ਹੈ। ਪਤਾ ਨਹੀਂ ਅਸੀਂ ਉਸ ਵੇਲੇ ਇਹ ਵਿਚਾਰ ਕਰਦੇ ਹਾਂ ਕਿ ਨਹੀਂ ਕਰਦੇ ਕਿ ਜਿਹੜਾ ਅਸੀਂ ਬਟਨ ਦੱਬਣ ਲੱਗੇ ਹਾਂ, 5 ਸਾਲ ਜਿਹਦੇ ਵਾਸਤੇ ਅਸੀਂ ਵੋਟ ਪਾਉਣ ਲੱਗੇ ਹਾਂ, ਇਹ ਮੁੜੂਗਾ ਕਿ ਨਹੀਂ ਮੁੜੂਗਾ। ਕਈ ਵਾਰੀ ਅਸੀਂ ਬਿਨਾਂ ਸੋਚਣ ਤੋਂ ਹੀ ਵੋਟ ਪਾ ਦਿੰਦੇ ਹਾਂ। ਮੈਂ ਤੁਹਾਨੂੰ ਪਹਿਲਾਂ ਹੀ, ਮੈਨੂੰ ਬਾਰ-ਬਾਰ ਇਹ ਗੱਲ ਜਿਹੜੀ ਹੈ ਨਾ, ਬੜੀ ਅੰਦਰ ਫਖਰ ਵੀ ਮਹਿਸੂਸ ਹੁੰਦਾ, ਤਕਲੀਫ ਵੀ ਦਿੰਦੀ ਹੈ।
ਹੁੰਗਾਰਾ ਤੇ ਗੁਰੂ ਦੀ ਕਿਰਪਾ ਕਿ ਸੰਗਤ ਜਿਹੜੀ 11:30 ਵਜੇ ਸ਼ੁਰੂ ਆ ਗਈ ਸੀ ਤੇ ਹੁਣ ਮੇਰਾ 4 ਕੇ 5 ਵਜਣ ਲੱਗੇ ਹੋਣੇ ਆ। ਤੇ ਗਰਮੀ ਵੀ ਇੰਨੀ ਅੱਤ ਦੀ ਸੀ ਤੇ ਫਿਰ ਵੀ ਲੋਕ ਜਿਹੜੇ ਬੜੇ ਨੇ, ਬੜੀ ਵੱਡੀ ਗਿਣਤੀ ਵਿੱਚ ਕਾਫਲਿਆਂ ਦੇ ਰੂਪ ਚ ਆਏ ਨੇ। ਤੇ ਜੋਸ਼ੀ ਸਾਹਿਬ ਇੱਥੋਂ ਘੱਟ ਤੋਂ ਘੱਟ ਅਟਾਰੀ ਹਲਕੇ ਤੋਂ 10,000 ਦੀ ਲੀਡ ਤੇ, ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਕਿਰਪਾ ਕਰੂ, ਉਹ ਜਿੱਤਣਗੇ।